NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
आपके आने से ही महफिल में आई है रौनक, जरा तालियां तो बजा दीजिए। ਤੇ ਐਸਟੋ ਗਰੁੱਪ ਵੱਲੋਂ ਹਾਰਦਿਕ ਸਵਾਗਤ ਹੈ। ਮੇਰਾ ਨਾਮ ਮਿਸ ਮਨਦੀਪ ਕੌਰ ਹੈ ਅਤੇ ਮੈਂ ਬੈਰਸੀਆਂ ਤੋਂ ਬਿਲੋਂਗ ਕਰਦੀ ਹਾਂ। ਅੱਜ ਅਸੀਂ ਸਾਰੇ ਐਸਟੋ ਗਰੁੱਪ ਵਿੱਚ ਇਕੱਠੇ ਹੋਏ ਹਾਂ। ਇਹ ਸਾਡਾ 40ਵਾਂ ਸੈਮੀਨਾਰ ਹੈ। ਹੁਣ ਮੈਂ ਵਿਪਨ ਜੈਸਵਾਲ ਐਂਡ ਸੰਦੀਪ ਸਿੰਘ ਜੀ ਨੂੰ ਬੇਨਤੀ ਕਰਦੀ ਹਾਂ ਕਿ ਚੀਫ ਗੈਸਟ ਜੀ ਦੇ ਸਵਾਗਤ ਵਾਸਤੇ ਅੱਗੇ ਆਓ। ਪਹੁੰਚ ਚੁੱਕੇ ਹਨ। ਚੀਫ ਗੈਸਟ ਜੀ ਦਾ ਸਵਾਗਤ ਕੀਤਾ ਜਾਵੇ ਤੁਹਾਡੀ ਜ਼ੋਰਦਾਰ ਤਾੜੀਆਂ ਦੇ ਨਾਲ। ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਰੱਖਦਾ ਹੋਵੇ, ਉਹ ਆਪਣਾ ਟੈਲੈਂਟ 5 ਮਿੰਟ ਵਾਸਤੇ ਇੱਥੇ ਪੇਸ਼ ਕਰ ਸਕਦਾ ਹੈ। ਦਾ ਸੁਰ ਹੀ ਸੰਗੀਤ ਹੈ। ਤੁਹਾਡੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਦੇ ਹਾਂ ਮਿਸ ਪੂਨਮ ਬਾਲਾ ਫਰੋਮ ਸਲੋਹ, ਸੌਰੀ, ਫਰੋਮ ਨਵਾਂਸ਼ਹਿਰ।
ਕਰੋ, ਕਰੋ ਤੁਸੀਂ।
ਸਤਿਕਾਰਯੋਗ ਸਾਡੇ MD ਸਾਹਿਬ, ਬਲਰਾਜ ਸਰ ਜੀ, ਤੇ ਬਹੁਤ ਗਈ ਏ ਸੌਦਾ ਸਾਡਾ, ਮੁੱਲ ਵੀ ਨਾ ਤਾਰਿਆ। ਹੋ ਕਰ ਗਈ ਏ ਸੌਦਾ ਸਾਡਾ, ਮੁੱਲ ਵੀ ਨਾ ਤਾਰਿਆ। ਤੇਰੇ ਐਤਬਾਰ ਤੇ ਗਰੀਬ ਗਿਆ ਮਾਰਿਆ, ਕਰ ਗਈ ਏ ਸੌਦਾ ਸਾਡਾ।
ਠੀਕ ਹੈ। ਹਾਂਜੀ ਸਰ, ਜਿਹੜਾ ਅੱਜ ਸੈਮੀਨਾਰ ਲਗਾਇਆ ਗਿਆ ਆਪਣੇ ਐਸਟਰੋ ਗਰੁੱਪ, ਜਿਹੜਾ ਕੈਰੀਅਰ ਪਲੇਟਫਾਰਮ ਹੈ ਰਾਹੋਂ ਰੋਡ ਨਵਾਂਸ਼ਹਿਰ ਤੇ, ਉਹਦੇ ਸੰਬੰਧੀ ਜਾਣਕਾਰੀ ਦਿਓ।
ਨਮਸਕਾਰ ਜੀ, ਮੇਰਾ ਨਾਮ ਬਲਰਾਜ ਕੁਮਾਰ। ਐਸਟਰੋ ਗਰੁੱਪ ਦੇ ਵਿੱਚ ਦੋ ਕੰਪਨੀ ਕੰਮ ਕਰਦੀ ਹੈ। ਇੱਕ ਐਸਟਰੋ ਲਾਈਫਲਾਈਨ, ਜੋ 5 ਜਨਵਰੀ 2012 ਤੋਂ ਕੰਮ ਕਰ ਰਹੀ ਹੈ ਤੇ ਜਿਹਦੇ ਵਿੱਚ 2700 ਰੁਪਏ ਦੇ ਵਿੱਚ ਕੁੰਡਲੀ ਵੇਚੀ ਜਾਂਦੀ ਹੈ। ਲੋਕਾਂ ਦੇ ਮਸਲੇ ਹੱਲ ਕੀਤੇ ਜਾਂਦੇ ਆ ਕੁੰਡਲੀ ਦੇ ਥਰੂ। ਤੇ ਦੂਸਰਾ ਪ੍ਰੋਡਕਟ ਹੈ ਸਾਡਾ, ਦੂਸਰੀ ਕੰਪਨੀ ਜੋ ਕੰਮ ਕਰ ਰਹੀ ਹੈ, ਉਹ ਹੈ ਐਸਟਰੋ ਸੰਜੋਗ। ਐਸਟਰੋ ਸੰਜੋਗ ਦੇ ਵਿੱਚ 11,000 ਦੇ ਵਿੱਚ ਰਿਸ਼ਤਾ, 16 ਮਿੰਟਾਂ ਦੇ ਵਿੱਚ 1600 ਰਿਸ਼ਤੇ ਮਿਲਦੇ ਆ ਜੀ। ਸਭ ਤੋਂ ਪਹਿਲਾਂ ਇਹ ਆ ਵੀ ਲੜਕੀਆਂ ਵਾਸਤੇ ਟੋਟਲੀ ਫ੍ਰੀ ਆ। ਕੋਈ ਵੀ ਲੜਕੀ ਆਪਣਾ ਨਾਮ ਪਾ ਸਕਦੀ ਹੈ ਇਹਦੇ ਵਿੱਚ। ਜਿੰਨੇ ਵੀ ਲੜਕੇ ਐਂਟਰ ਹੋਣਗੇ, ਉਹ ਸਾਰੇ ਦੇ ਸਾਰੇ ਉਹਦੇ ਮੋਬਾਈਲ 'ਤੇ ਆਟੋਮੈਟਿਕਲੀ ਚੱਲ ਜਾਣਗੇ ਤੇ ਜੋ ਲੜਕਾ ਹੈ, ਉਹਨੂੰ ਪਹਿਲੇ ਦਿਨ ਹੀ 1600 ਰਿਸ਼ਤੇ ਦੇ ਦਿੱਤੇ ਜਾਂਦੇ ਆ। 16 ਮਿੰਟ ਲੱਗਦੇ ਆ ਸਾਡੀ ਸਰਵਿਸ ਨੂੰ। 16 ਮਿੰਟਾਂ 'ਚ ਉਹਦੇ ਮੋਬਾਈਲ 'ਤੇ ਐਕਟੀਵੇਟ ਹੋ ਜਾਂਦਾ ਹੈ, ਜਿਹਦੇ ਵਿੱਚ ਅਸੀਂ 1600 ਰਿਸ਼ਤੇ ਪ੍ਰੋਵਾਈਡ ਕਰਦੇ ਹਾਂ। ਉਹਦੇ ਵਿੱਚ ਫਿਲਟਰ ਲੱਗਾ ਹੈ, ਜਿਹੜੇ ਕੰਟਰੀ ਤੋਂ ਰਿਸ਼ਤਾ ਚਾਹੀਦਾ, ਉਸ ਕੰਟਰੀ ਤੋਂ ਵਿੱਚ ਗੱਲ ਸਰਚ ਕੀਤਾ ਜਾ ਸਕਦਾ ਹੈ। ਕਾਸਟ ਵਾਈਜ਼ ਸਰਚ ਕੀਤਾ ਜਾ ਸਕਦਾ, ਏਜ ਵਾਈਜ਼ ਕੀਤਾ ਜਾ ਸਕਦਾ ਤੇ ਮੰਗਲੀਕ ਵਾਈਜ਼ ਕੀਤਾ ਜਾ ਸਕਦਾ ਹੈ। ਤੇ ਇਹ ਸਰਵਿਸ ਜਿਹੜੀ ਖਾਰਾ ਕਲੋਨੀ, ਰਾਹੋਂ ਰੋਡ, ਨਵਾਂਸ਼ਹਿਰ ਦੇ ਵਿੱਚ ਅਵੇਲੇਬਲ ਹੈ। ਐਸਟਰੋ ਸੰਜੋਗ ਗੂਗਲ ਕਰਕੇ ਵੀ ਦੇਖ ਸਕਦੇ ਆ। ਨਵਾਂਸ਼ਹਿਰ ਦੇ ਵਿੱਚ ਸਭ ਤੋਂ ਵਧੀਆ ਰਿਸ਼ਤੇ ਦੇਣ ਵਾਲੀ ਕੰਪਨੀ ਐਸਟਰੋ ਸੰਜੋਗ ਹੀ ਮੂਹਰੇ ਆਵੇਗੀ, ਜਿਹੜੀ ਕਿ ਲੜਕੀਆਂ ਵਾਸਤੇ ਫ੍ਰੀ ਤੇ ਲੜਕੇ ਵਾਸਤੇ 11,000 ਦੇ ਵਿੱਚ ਰਿਸ਼ਤਾ ਪ੍ਰੋਵਾਈਡ ਕਰਦੀ ਹੈ।
ਜਿਹੜਾ ਇਹ 11,000 ਰੁਪਈਆ ਦੇ ਦਿੰਦੇ ਜੀ ਤੁਹਾਨੂੰ?
ਜੀ, ਜੀ।
ਇਹ ਮਤਲਬ ਕਿੰਨੇ ਦੇਰ ਲਈ ਫਿਰ ਇਹ ਰਿਸ਼ਤੇ ਦੇ ਜਿਹੜੇ?
ਇਹ 100 ਦਿਨ ਲਈ ਲਾਗੂ ਹੁੰਦਾ ਜੀ। 100 ਡੇਜ਼ ਦੀ ਵੈਲਿਡਿਟੀ ਦੇ ਨਾਲ ਇਹ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ।
ਠੀਕ ਹੈ। ਤੇ ਜਿਹੜੇ ਅੱਜ ਸੈਮੀਨਾਰ ਵਿੱਚ ਆਏ ਸੀਗੇ ਜੀ, ਮਤਲਬ ਦਰਸ਼ਕ, ਉਹਨਾਂ ਨੂੰ ਇਸ ਦਾ ਕੀ ਲਾਭ ਹੋਏਗਾ ਜੀ?
ਜੀ। ਦਰਸ਼ਕ ਇਹਦੇ ਵਿੱਚ ਜੋ ਹੈ, ਜੋ ਵੀ ਅੱਜ ਸੈਮੀਨਾਰ ਦੇ ਵਿੱਚ ਬੈਠੇ ਸੀਗੇ, ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਦੇ ਵਿੱਚ ਅਸੀਂ ਰੋਜ਼ਗਾਰ ਵੀ ਕਰ ਸਕਦੇ ਹਾਂ। ਰੋਜ਼ਗਾਰ ਦਾ ਜਿਹੜਾ ਮਸਲਾ, ਉਹ ਵੀ ਹੱਲ ਹੁੰਦਾ ਆ। ਕਿਸੇ ਨੂੰ ਕੰਮ ਦੀ ਜ਼ਰੂਰਤ ਹੋਵੇ, ਜੋ ਵੀ ਸਾਡੀ ਕੰਪਨੀ ਦੇ ਵਿੱਚ ਐਡਵਰਟਾਈਜ਼ ਕਰੇਗਾ, ਜੋ ਵੀ ਲੜਕਾ ਲੜਕੀ ਕੰਮ ਕਰਨਗੇ ਇਹਦੇ ਵਿੱਚ, ਤੇ ਉਹਨਾਂ ਨੂੰ 15 ਦਿਨਾਂ ਬਾਅਦ ਚੈੱਕ ਥਰੂ ਪੇਮੈਂਟ ਦਿੱਤੀ ਜਾਂਦੀ ਹੈ। ਜਿੰਨਾ ਜਿਹਨੇ ਕੰਮ ਕੀਤਾ, ਉਹਨਾਂ ਨੂੰ ਚੈੱਕ ਬਣਾ ਕੇ ਦੇ ਦਿੱਤਾ ਜਾਂਦਾ ਹੈ। ਜਿਸ ਨੂੰ ਵੀ ਕੰਮ ਦੀ ਜ਼ਰੂਰਤ ਹੋਵੇ, ਐਤਵਾਰ ਨੂੰ 10:30 ਵਜੇ ਆ ਕੇ, ਜਿਹੜਾ ਸਾਡਾ ਸੈਮੀਨਾਰ ਹੈ ਉਹ 11 ਤੋਂ 12 ਹੁੰਦਾ ਹੈ, 10:30 ਵਜੇ ਐਂਟਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਖਾਰਾ ਕਲੋਨੀ, ਰਾਹੋਂ ਰੋਡ, ਨਵਾਂਸ਼ਹਿਰ ਦੇ ਵਿੱਚ ਗਲੀ ਨੰਬਰ 3 ਦੇ ਵਿੱਚ ਇਹ ਦਫ਼ਤਰ ਹੈ, ਜਿੱਥੇ ਤੁਸੀਂ ਆ ਕੇ ਜਿਨ੍ਹਾਂ ਨੂੰ ਵੀ ਕੰਮ ਦੀ ਜ਼ਰੂਰਤ ਹੋਵੇ, ਉਹ ਇੱਥੇ ਆ ਕੇ ਕੰਮ ਕਰ ਸਕਦਾ ਹੈ। ਕੰਮ ਨੂੰ ਸਿਖਾਇਆ ਜਾਂਦਾ, ਹਰ ਵੀਰਵਾਰ ਕੰਮ ਨੂੰ ਸਿਖਾਇਆ ਜਾਂਦਾ ਆ ਤੇ ਐਤਵਾਰ ਉਹਦਾ ਰਿਜ਼ਲਟ ਨਿਕਲਦਾ ਹੈਗਾ। ਜਿੰਨਾ ਕੋਈ ਕੰਮ ਕਰਦਾ ਆ, ਠੀਕ 15 ਦਿਨਾਂ ਬਾਅਦ ਉਹਦੇ ਚੈੱਕ ਉਹਦੇ ਹੱਥ 'ਤੇ ਰੱਖ ਦਿੱਤਾ ਜਾਂਦਾ ਹੈ।
ਅੱਜ ਆਪਾਂ ਮੰਗਲ ਗ੍ਰਹਿ ਤੇ ਗੱਲ ਕਰਾਂਗੇ। ਜੋ ਬੱਚਾ ਆਪਣੇ ਬਾਪ ਨਾਲ ਲੜਦਾ ਆ, ਝਗੜਾ ਕਰਦਾ ਆ, ਆਪਣੇ ਪਿਤਾ ਨਾਲ ਝਗੜਾ ਕਰਦਾ, ਉਹਦਾ ਨੇਚਰਲੀ ਕਲੀਅਰ ਹੈ ਕਿ ਉਹਦਾ ਸੂਰਜ ਗ੍ਰਹਿ ਕੰਮ ਨਹੀਂ ਕਰੇਗਾ। ਜੋ ਬੱਚਾ ਆਪਣੇ ਪੇ ਨਾਲ ਲੜਦਾ ਆ, ਆਪਣੇ ਬਾਪ ਨਾਲ ਲੜ ਰਿਹਾ ਆ, ਉਹਦਾ ਸੂਰਜ ਗ੍ਰਹਿ ਕੰਮ ਨਹੀਂ ਕਰੇਗਾ, ਜਿੰਨਾ ਮਰਜ਼ੀ ਕੁੰਡਲੀ 'ਚ ਵਧੀਆ ਬੈਠਾ ਹੋਵੇ। ਔਰ ਜਿਹੜਾ ਬੱਚਾ ਆਪਣੇ ਮਾਂ ਨਾਲ ਲੜਦਾ ਆ, ਉਹਦਾ ਚੰਦਰਮਾ ਕੰਮ ਨਹੀਂ ਕਰੇਗਾ, ਚਾਹੇ ਚੰਦਰਮਾ ਉੱਚ ਦਾ ਕਿਉਂ ਨਾ ਬੈਠਾ ਹੋਵੇ। ਤੇ ਜਿਹੜਾ ਪਰਸਨ, ਅੱਜ ਆਪਾਂ ਮੰਗਲ ਗ੍ਰਹਿ ਦੀ ਗੱਲ ਕਰ ਰਹੇ ਹਾਂ, ਜਿਹੜਾ ਆਪਣੇ ਦੋਸਤ ਨਾਲ, ਆਪਣੇ ਅਫਸਰ ਨਾਲ ਤੇ ਆਪਣੇ ਭਰਾ ਨਾਲ ਲੜਦਾ ਆ, ਉਹਦਾ ਮੰਗਲ ਗ੍ਰਹਿ ਕੰਮ ਨਹੀਂ ਕਰਦਾ। ਇਹ ਰਿਸ਼ਤਿਆਂ ਨਾਲ ਵੀ ਜੁੜੇ ਹੋਏ ਆ ਗ੍ਰਹਿ, ਕਿਹੜਾ ਗ੍ਰਹਿ ਕਿਹਦੇ ਨਾਲ ਕਨੈਕਟਡ ਹੈ। ਅੱਜ ਆਪਾਂ ਮੰਗਲ ਗ੍ਰਹਿ ਦੀ ਗੱਲ ਕਰ ਰਹੇ ਹਾਂ। ਤੇ ਆਪਣੇ ਦੋਸਤ ਨਾਲ, ਆਪਣੇ ਭਰਾ ਨਾਲ ਤੇ ਆਪਣੇ ਬੌਸ ਨਾਲ ਲੜਾਈ ਨਹੀਂ ਕਰਨੀ, ਉਹਦੇ ਨਾਲ ਮੰਗਲ ਗ੍ਰਹਿ ਖਰਾਬ ਹੁੰਦਾ ਹੈ। ਮੰਗਲ ਗ੍ਰਹਿ ਹੈ ਕੀ, ਦਰਅਸਲ ਕੀ ਹੈਗਾ? ਸੋਲਰ ਸਿਸਟਮ ਦੇ ਵਿੱਚ ਨਾਈਨ ਪਲੈਨਟ ਦਾ ਇੱਕ ਬਹੁਤ ਮਹੱਤਵਪੂਰਨ ਪਲੈਨਟ ਹੈ, ਜਿਹੜਾ 22 ਕਰੋੜ ਕਿਲੋਮੀਟਰ ਇਸ ਧਰਤੀ ਤੋਂ ਦੂਰ ਹੈ। ਪਹਿਲੀ ਪਾਤਸ਼ਾਹੀ ਨੇ ਬਹੁਤ ਕੁਝ ਦੱਸਿਆ ਕਿ ਬਹੁਤ ਲੱਖਾਂ ਹੀ ਆ ਧਰਤੀਆਂ, ਲੱਖਾਂ ਹੀ ਆਕਾਸ਼ ਹੈ, ਲੇਕਿਨ ਉਹਨਾਂ ਵਿੱਚੋਂ ਜਿਹੜੇ ਨੌ ਗ੍ਰਹਿ ਹੈਗੇ ਆ, ਉਹਨਾਂ ਦਾ ਹੀ ਆਪਣੇ ਪੇੜ ਪੌਦਿਆਂ ਤੇ, ਹਿਊਮਨ ਤੇ, ਐਟਮੋਸਫੇਅਰ ਤੇ ਅਸਰ ਪੈਂਦਾ ਹੈ। ਆਪਾਂ ਉਹਨਾਂ ਨੌ ਗ੍ਰਹਿਾਂ ਦੇ ਵਿੱਚੋਂ ਉਹਨਾਂ ਦੀ ਗੱਲ ਕਰ ਰਹੇ ਹਾਂ। ਦੋ ਦੀ ਗੱਲ ਕਰ ਚੁੱਕੇ ਹਾਂ, ਤੀਜੇ ਦੀ ਅੱਜ ਕਰ ਰਹੇ ਹਾਂ। ਮੰਗਲ ਗ੍ਰਹਿ 87,000 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਇਹ ਸੂਰਜ ਦਾ ਚੱਕਰ ਕੱਢ ਰਿਹਾ ਹੈ। ਕੀ ਪ੍ਰੋਵਾਈਡ ਕਰਦਾ? ਐਨਰਜੀ ਤੇ ਹੌਸਲਾ ਦਿੰਦਾ। ਜਿਹੜਾ ਮੰਗਲ ਗ੍ਰਹਿ ਜਿਹਦਾ ਵਧੀਆ ਹੋਵੇ, ਉਹਦਾ ਹੌਸਲਾ ਹੀ ਬਹੁਤ ਹੁੰਦਾ ਉਹਦੇ ਕੋਲ। ਜਨਮ ਕੁੰਡਲੀ 'ਚ ਇਹ ਕੰਮ ਕੀ ਕਰਦਾ ਹੈ? ਮੇਸ਼ ਰਾਸ਼ੀ ਤੇ ਵ੍ਰਿਸ਼ਚਿਕ ਰਾਸ਼ੀ, ਇਹਨਾਂ ਦੋਨਾਂ ਦਾ ਮਾਲਕ ਹੈਗਾ। ਮੇਸ਼ ਜਿਨ੍ਹਾਂ ਦਾ ਚੱਚੇ ਜਾਂ ਐੜੇ ਤੇ ਨਾਮ ਸ਼ੁਰੂ ਹੁੰਦਾ ਹੈ, ਤੇ ਜਿਹੜਾ 8 ਨੰਬਰ ਰਾਸ਼ੀ ਹੈਗੀ ਆ, ਉਹਨਾਂ ਦਾ ਨੰਨੇ ਤੇ ਜਿਹੜਾ ਨਾਮ ਸ਼ੁਰੂ ਹੁੰਦਾ, ਉਹਨਾਂ ਦੋਨਾਂ ਰਾਸ਼ੀਆਂ ਦਾ ਲਾਰਡ ਜੋ ਹੈ ਉਹ ਮੰਗਲ ਗ੍ਰਹਿ ਹੈ। 4 ਨੰਬਰ 'ਚ ਨੀਚ ਹੁੰਦਾ, 10 'ਚ ਉੱਚ ਹੁੰਦਾ ਹੈ। ਤੇ ਜਿਹਨੇ ਫੋਰਮੈਨ ਬਣਨਾ ਹੋਵੇ ਜਾਂ ਠੇਕੇਦਾਰ ਬਣਨਾ ਹੋਵੇ, ਉਹੀ ਬਣਦਾ ਜਿਨ੍ਹਾਂ ਦਾ ਮੰਗਲ ਗ੍ਰਹਿ ਵਧੀਆ ਹੈ। ਜਿਹਨੂੰ ਚੌਧਰ ਕਰਨ ਦੀ ਆਦਤ ਹੋਵੇ, ਉਹਦਾ ਮੰਗਲ ਗ੍ਰਹਿ ਵਧੀਆ ਹੁੰਦਾ, ਉਹ ਤਦੇ ਹੀ ਚੌਧਰ ਕਰ ਸਕਦਾ ਹੈ। ਜਿਹੜਾ ਵੱਡੀ ਪੋਸਟ ਤੇ ਬੈਠਾ ਹੈ, ਉਹਦਾ ਮੰਗਲ ਹੀ ਬਹੁਤ ਵਧੀਆ, ਤਦੇ ਬੌਸ ਬਣਾ ਦਿੰਦਾ ਹੈ। Officer in police and army, army ਦੇ ਵਿੱਚ ਅਫਸਰ ਬਣਾ ਦੇਗਾ, ਪੁਲਿਸ ਵਿੱਚ ਅਫਸਰ ਵੱਡੀ ਪੋਸਟ ਤੇ ਬਿਠਾ ਦੇਗਾ, ਜਿਨ੍ਹਾਂ ਦਾ ਮੰਗਲ ਬਹੁਤ ਟੌਪ ਦਾ ਹੁੰਦਾ ਹੈ। ਰੈੱਡ ਕਲਰ ਹੈ ਤੇ ਤਾਂਬੇ ਦਾ ਕੜਾ ਜਿਹੜਾ ਆ ਇਹਦਾ ਆਪਾਂ ਜਾਂ ਮੂੰਗਾ ਨਗ ਹੈ, ਉਹ ਪਾ ਸਕਦੇ ਆ। ਬ੍ਰਦਰ ਤੇ ਫਰੈਂਡ ਨਾਲ ਦੋਸਤੀ ਰੱਖਣੀ ਬਹੁਤ ਜ਼ਰੂਰੀ ਹੈਗੀ ਆ, ਜਿਹੜਾ ਕਿ ਮੰਗਲ ਗ੍ਰਹਿ ਨੂੰ ਠੀਕ ਰੱਖਣਾ ਚਾਹੇ। ਇਹ ਸੀਗੀ ਅੱਜ ਦੀ ਗੱਲ। ਅਗਲੇ ਐਤਵਾਰ ਕਰਾਂਗੇ ਬੁੱਧ ਗ੍ਰਹਿ ਦੀ ਗੱਲ। ਹੁਣ ਕਰਦੇ ਹਾਂ ਆਪਾਂ ਧਨ ਦੀ ਗੱਲ।
ਧਨ ਦੀ ਗੱਲ ਵਾਸਤੇ ਇੱਕ ਬਹੁਤ ਵਧੀਆ ਪਲੇਟਫਾਰਮ ਜਿਹਨੂੰ ਐਸਟਰੋ ਗਰੁੱਪ ਕਹਿੰਦੇ ਆ, ਖਾਰਾ ਕਲੋਨੀ ਰਾਹੋਂ ਰੋਡ ਦੇ ਵਿੱਚ ਸਥਿਤ ਹੈ। myastrogroup.com ਇਹਦੀ ਵੈਬਸਾਈਟ ਹੈ। ਐਸਟਰੋ ਗਰੁੱਪ ਕਿਆ ਹੈ? ਦੋ ਕੰਪਨੀ ਦਾ ਇੰਡੈਕਸ ਹੈਗਾ, ਇੱਕ 5 ਜਨਵਰੀ 2012 ਤੋਂ ਜੋ ਕੁੰਡਲੀ ਵਿੱਚ ਡੀਲ ਕਰਦੀ ਹੈ ਤੇ ਦੂਸਰੀ ਹੈ 5 ਜਨਵਰੀ 13 ਤੋਂ ਜੋ ਰਿਸ਼ਤਿਆਂ ਦੇ ਵਿੱਚ ਡੀਲ ਕਰਦੀ ਹੈ। ਪਾਰਟਨਰ ਤੋਂ ਇਲਾਵਾ ਸੀਏ ਅਕਾਊਂਟ ਵਾਲਿਆਂ ਦੀ ਟੀਮ ਹੈ ਇਸ ਕੰਪਨੀ ਨੂੰ ਚਲਾਉਣ ਲਈ, ਕਰਮਕਾਂਡੀ ਪੰਡਤ ਦੀ ਟੀਮ ਹੈ, ਸਾਡਾ ਆਫਿਸ ਸਟਾਫ ਬਹੁਤ ਵਧੀਆ ਤੇ ਕੋਰ ਕਮੇਟੀ ਟੀਮ ਹੈ ਜਿਹੜੇ ਹਰ ਫੈਸਲੇ ਤੇ ਗੌਰ ਰੱਖਦੀ ਹੈ ਤੇ ਸੋਸ਼ਲ ਮੀਡੀਆ ਟੀਮ ਹੈ। ਤੇ ਅੱਜ ਕੱਲ੍ਹ ਸਾਨੂੰ ਸੋਸ਼ਲ ਮੀਡੀਆ ਟੀਮ ਦਾ ਬਹੁਤ ਵੱਡਾ ਸਹਾਰਾ ਮਿਲ ਰਿਹਾ ਹੈ। ਤੇ ਕਹਿ ਸਕਦੇ ਹਾਂ ਮਿਸਟਰ ਵਾਸੁਦੇਵ ਪਰਦੇਸੀ ਜੀ, ਜਿਨ੍ਹਾਂ ਦਾ ਨੈਸ਼ਨਲ ਲੈਵਲ ਤੇ ਕੰਮ ਚੱਲ ਰਿਹਾ ਆ, ਇੰਟਰਨੈਸ਼ਨਲ ਲੈਵਲ ਤੇ ਕੰਮ ਵੀ ਚੱਲ ਰਿਹਾ ਹੈ ਤੇ Nawanshahar Sargarmiyan ਦੇ ਨਾਂ ਤੇ ਇਹਨਾਂ ਦਾ ਚੈਨਲ ਹੈਗਾ ਤੇ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ, ਸਾਨੂੰ ਕਵਰ ਕਰਨ ਆਉਂਦੇ ਆ। ਇਹਨਾਂ ਦੇ ਨਾਂ ਤੇ ਇੱਕ ਵਾਰੀ ਕਲੈਪਸ। ਐਸਟਰੋ ਲਾਈਫਲਾਈਨ 5 ਜਨਵਰੀ 2012 ਤੋਂ ਇਹ ਕੰਮ ਕਰ ਰਹੀ ਹੈ। ਕਿਆ ਕੰਮ ਕਰ ਰਹੀ ਹੈ 5 ਜਨਵਰੀ 12 ਤੋਂ? ਜਨਮ ਕੁੰਡਲੀ 500 ਦੀ ਵੀ ਬਣ ਜਾਂਦੀ ਹੈ, 1000 ਦੀ ਵੀ ਬਣ ਜਾਂਦੀ, 200 ਦੀ ਵੀ ਬਣ ਜਾਂਦੀ ਆ। ਤੇ ਇਹ 2700 ਰੁਪਏ ਦੀ ਕਿਉਂ ਵੇਚ ਰਹੇ ਆ ਐਸਟਰੋ ਲਾਈਫਲਾਈਨ ਵਾਲੇ? 2700 ਰੁਪਏ ਰੇਟ ਕਿਉਂ ਲਗਾਇਆ? 2700 ਰੁਪਏ ਦੀ ਕੁੰਡਲੀ 2012 ਚ ਸੀਗੀ, ਅੱਜ ਵੀ 2027 ਚ ਵੀ, 2024 25 ਚ ਵੀ ਇਹ 2700 ਰੁਪਏ ਦੀ ਹੈ। 500 ਦੀ ਕੁੰਡਲੀ, 200 ਦੀ ਕੁੰਡਲੀ, 1000 ਰੁਪਏ ਦੀ ਕੁੰਡਲੀ, 5-5 ਹਜ਼ਾਰ ਦੀਆਂ ਵੀ ਕੁੰਡਲੀਆਂ ਹੈਗੀਆਂ। ਇਹ 2700 ਦੀ ਕੁੰਡਲੀ ਇੱਕ ਇੱਦਾਂ ਦੀ ਕੁੰਡਲੀ ਹੈ ਜਿਹਦੇ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ। ਇੱਕ ਪਲੇਟਫਾਰਮ ਜਨਰੇਟ ਕਰਦੀ ਆ। ਜਿਸ ਵੀ ਮਾਈ ਦੇ ਲਾਲ 'ਚ ਹਿੰਮਤ ਹੋਵੇ, ਮੇਰੇ ਨਾਲ 3 ਮਹੀਨੇ ਕੰਮ ਕਰ ਲਵੇ, ਉਹਨੂੰ ਮੈਂ 30,000 ਤੋਂ 50,000 ਦੇ ਉੱਤੇ ਖੜਾ ਕਰ ਸਕਦਾ। 3 ਮਹੀਨੇ ਦਾ ਕੋਰਸ ਕਰਕੇ ਦੇਖ ਲਵੇ ਕੋਈ ਵੀ। ਕੰਮ ਮੈਂ ਦੱਸੂਗਾ, ਮਿਹਨਤ ਉਹਦੀ ਹੋਏਗੀ। 3 ਮਹੀਨੇ ਡਟ ਕੇ ਮਿਹਨਤ ਕਰਨੀ ਆ, 30,000 ਰੁਪਏ ਮਹੀਨਾ। ਸਰਕਾਰਾਂ ਨੇ ਜੋਬ ਨਹੀਂ ਦੇਣੀ ਹੈ। ਪ੍ਰਾਈਵੇਟ ਜੋਬ ਆਪਣਾ ਨੂੰ 5-10 ਹਜ਼ਾਰ, 20,000 ਤੱਕ ਸੀਮਤ ਹੈਗੀ ਆ। 50,000 ਜਾਂ ਲੱਖ ਰੁਪਏ ਕਮਾਉਣਾ ਆ ਤੇ ਇੱਕ ਪਲੇਟਫਾਰਮ ਹੈਗਾ ਆ, ਇਹਦੇ ਜ਼ਰੀਏ ਹੀ ਆਪਾਂ ਇਹਦੇ ਵਿੱਚੋਂ ਪੈਸਾ ਕਮਾ ਸਕਦੇ ਆ। ਜਿੰਨਾ ਤੁਹਾਡਾ ਦਿਲ ਕਰਦਾ, ਉਨਾ ਪੈਸਾ ਇਹਦੇ ਵਿੱਚੋਂ ਕੱਢਿਆ ਜਾ ਸਕਦਾ ਹੈ। ਜਨਮ ਕੁੰਡਲੀ ਦੀ ਜ਼ਰੂਰਤ ਕੀ ਪੈ ਗਈ? ਜਦ ਬੱਚਾ ਪੈਦਾ ਹੁੰਦਾ, ਜਦੇ ਗੰਡਮੂਲ ਦੇ ਬਾਰੇ ਪੁੱਛਿਆ ਜਾਂਦਾ ਹੈ, ਜਦ ਉਹਦਾ ਨਾਮ ਰੱਖਿਆ ਜਾਂਦਾ ਜਦ ਵੀ ਪੁੱਛਿਆ ਜਾਂਦਾ ਆ, ਸਕੂਲੇ ਭੇਜਣਾ ਜਦ ਵੀ ਪੁੱਛਿਆ ਜਾਂਦਾ ਆ, ਤੇ ਵਧੀਆ ਐਜੂਕੇਸ਼ਨ ਵਾਸਤੇ ਵੀ ਕੁੰਡਲੀ ਚੈੱਕ ਕਰਾਈ ਜਾਂਦੀ ਆ ਕਿ ਵਧੀਆ ਨੰਬਰ ਆਉਣ ਸਾਡੇ ਬੱਚੇ ਦੇ। ਤੇ ਜਦ ਪੇਪਰ ਪੈਂਦੇ ਆ ਤਾਂ ਮਾਂ-ਬਾਪ ਦਾ ਵੈਸੇ ਹੀ ਪਰੇਸ਼ਾਨੀ ਖੜ੍ਹੀ ਹੋ ਜਾਂਦੀ ਆ ਕਿ ਸਾਡਾ ਬੱਚਾ ਕਿਤੇ ਫੇਲ ਨਾ ਹੋ ਜਾਵੇ। ਉਦ ਵੀ ਉਹਨਾਂ ਨੂੰ ਕੁੰਡਲੀ ਚੈੱਕ ਕਰਾਉਣੀ ਪੈਂਦੀ ਹੈ। ਫਿਰ ਜੌਬ ਪ੍ਰੋਬਲਮ ਆਉਂਦੀ ਹੈ ਕਿ ਜੌਬ ਨਹੀਂ ਮਿਲ ਰਹੀ, ਤਦ ਵੀ ਕੁੰਡਲੀ ਚੈੱਕ ਕਰਾਉਂਦੇ ਆ। ਮੈਰਿਜ ਦੇ ਟਾਈਮ ਤਾਂ ਲੜਕੀ ਵਾਲੇ ਕੁੰਡਲੀ ਵੈਸੇ ਹੀ ਮੰਗ ਲੈਂਦੇ ਆ। ਜਿਨ੍ਹਾਂ ਨੇ ਇਲੈਕਸ਼ਨ 'ਚ ਖੜ੍ਹਨਾ ਆ, ਉਹਨਾਂ ਨੂੰ ਵੀ ਕੁੰਡਲੀ ਚੈੱਕ ਕਰਾਉਣੀ ਪੈਂਦੀ ਆ। ਜੇ ਕੋਈ ਹੈਲਥ ਪ੍ਰੋਬਲਮ ਆ ਰਹੀ ਆ, ਤਦ ਵੀ ਕੁੰਡਲੀ ਚੈੱਕ ਕਰਾਉਂਦੀ। ਤੇ ਉਸ ਤੋਂ ਬਾਅਦ ਕੋਈ ਬੇਬੀ ਇਸ਼ੂ ਆ ਰਿਹਾ, ਜਦ ਵੀ ਕੁੰਡਲੀ ਚੈੱਕ ਕਰਾ ਲੈਣੀ ਚਾਹੀਦੀ ਆ। ਇਹ ਜਿਹੜੀਆਂ ਦਿੱਕਤਾਂ ਸਾਰੀਆਂ ਦੀਆਂ ਸਾਰੀਆਂ ਇਹਦੇ ਵਿੱਚੋਂ ਹੱਲ ਹੁੰਦੀਆਂ, ਜਨਮ ਕੁੰਡਲੀ ਦੇ ਵਿੱਚੋਂ ਇਹ ਹੱਲ। ਦੂਸਰਾ ਕੰਮ ਹੈਗਾ ਆ ਰਿਸ਼ਤਿਆਂ ਦਾ। ਉਹ 2700 ਦਾ ਤੇ ਆ 11,000 ਦਾ। 11,000 ਦੇ ਵਿੱਚ ਰਿਸ਼ਤਾ ਤੁਸੀਂ ਜਿੱਦਾਂ ਦਾ ਚਾਹੋ, ਉੱਦਾਂ ਦਾ ਰਿਸ਼ਤਾ ਲੈ ਸਕਦੇ ਆ। ਵੈਬਸਾਈਟ ਹੈ astrosanjog.com। Legally registered ਹੈ, ਸਾਰੇ ਕਾਗਜ਼ ਪੱਤਰ ਵੈਬਸਾਈਟ ਦੇ ਉੱਪਰ ਹੀ ਪਾਏ ਹੋਏ ਆ। ਬੈਂਕ ਦੁਆਰਾ ਕੰਮ ਕਰਦੇ ਆ, ਬੈਂਕ ਲੱਗੀ ਹੋਈ ਹੈ, ਨਵੇਂ ਸ਼ਹਿਰ ਦੀਆਂ ਬ੍ਰਾਂਚ ਲੱਗੀਆਂ, ਇੰਡਸਇੰਡ ਬੈਂਕ ਤੇ state bank of India. Current account ਇਹਨਾਂ ਦੇ ਲੱਗੇ ਹੋਏ ਆ। ਤੇ ਰੇਟ ਜੋ ਕੱਢਿਆ ਕੰਪਨੀ ਨੇ, ਲੜਕੀਆਂ ਵਾਸਤੇ ਫ੍ਰੀ, ਇੱਥੇ ਲਿਖਿਆ ਹੋਇਆ ਆ, ਕਿਸੇ ਕੁੜੀ ਤੋਂ ਪੈਸਾ ਨਹੀਂ ਲੈਣਾ, ਲੜਕੀਆਂ ਵਾਸਤੇ ਫ੍ਰੀ ਹੈ। ਤੇ ਮੁੰਡੇ ਤੋਂ ਲੈਣਾ 11,000, ਇੰਡੀਆ ਵਾਲੇ ਤੋਂ 11,000 ਤੇ ਬਾਹਰਲਿਆਂ ਤੋਂ 12,000। 100 ਦਿਨ ਦਾ ਪੈਕੇਜ ਇਸ਼ੂ ਕਰਦੀ ਆ। ਕਸਟਮਰ ਕੇਅਰ ਨੰਬਰ ਹੈ। 81,000 ਲੋਕਾਂ ਨੇ ਇਸ ਵੈਬਸਾਈਟ ਨੂੰ ਵਿਜ਼ਿਟ ਕੀਤਾ ਤੇ ਆਹ ਲੜਕੇ ਲੜਕੀਆਂ ਨਾਮ ਪਾ ਰਹੇ ਜਿਨ੍ਹਾਂ ਨੂੰ ਰਿਸ਼ਤੇ ਚਾਹੀਦੇ। ਕੱਲ੍ਹ ਲੜਕਾ ਇੱਕ ਕੈਲੀਫੋਰਨੀਆ ਤੋਂ ਪਾ ਕੇ ਗਿਆ ਆਹ ਵਾਲਾ। ਤੇ ਇਸ ਹਿਸਾਬ ਨਾਲ ਲੋਕ ਆਪਣਾ ਆਪਣਾ ਨਾਮ ਪਾ ਰਹੇ ਤੇ ਆਹ ਸਾਡੇ ਫਰੈਂਚਾਈਜ਼ੀ ਖੁੱਲ੍ਹ ਰਹੇ ਆ ਜਗ੍ਹਾ ਜਗ੍ਹਾ ਤੇ। ਜਿਹਨੂੰ ਵੀ ਫਰੈਂਚਾਈਜ਼ੀ ਲੈਣ ਦਾ ਸ਼ੌਕ ਹੈ, ਉਹ ਫਰੈਂਚਾਈਜ਼ੀ ਲੈ ਸਕਦਾ। ਜੋ ਲੜਕਾ 11,000 ਜਾਂ 12,000 ਪੇ ਕਰਦਾ, ਉਹਨੂੰ ਇੱਕ ਆਈਡੀ ਪਾਸਵਰਡ ਦਿੱਤਾ ਜਾਂਦਾ, ਉਹਦੇ ਮੋਬਾਈਲ ਤੇ ਖੁੱਲ੍ਹ ਜਾਏਗਾ, ਜਿੱਦਾਂ ਮੈਂ ਤੁਹਾਨੂੰ ਹੁਣ ਖੋਲ੍ਹ ਕੇ ਦਿਖਾ ਰਿਹਾ। ਇਹ ਸਾਰੇ ਦਾ ਸਾਰਾ ਡਾਟਾ ਤੁਹਾਡੇ ਮੋਬਾਈਲ ਤੇ ਖੁੱਲ੍ਹ ਸਕਦਾ ਹੈ। ਜਿਹਨੇ ਵੀ ਆਈਡੀ ਲਈ ਹੈ, ਉਹਦੇ ਮੋਬਾਈਲ ਤੇ ਇੱਦਾਂ ਦਾ ਇੱਦਾਂ ਹੀ ਖੁੱਲ੍ਹ ਜਾਏਗਾ। ਆਹ ਲੜਕੇ ਦੇ ਬਾਰੇ ਸਾਰੀ ਜਾਣਕਾਰੀ ਲੱਗੀ ਆ, ਫੋਨ ਨੰਬਰ ਲੱਗਾ ਆ, ਐਡਰੈਸ ਲੱਗਾ ਹੈ ਤੇ ਕਿਹਨੇ ਫੋਨ ਚੱਕਣਾ, ਉਹਦੇ ਭਰਾ ਨੇ ਚੱਕਣਾ, ਭੈਣ ਨੇ ਚੱਕਣਾ ਜਾਂ ਲੜਕੇ ਨੇ ਆਪ ਚੱਕਣਾ ਜਾਂ ਉਹਦੇ ਮੰਮੀ ਡੈਡੀ ਨੇ ਚੱਕਣਾ, ਇਹ ਸਾਰਾ ਕੁਛ ਇਹਦੇ ਵਿੱਚ ਜਾਣਕਾਰੀ ਦਿੱਤੀ ਹੁੰਦੀ ਹੈ। ਤੇ ਇੱਥੇ ਤਿੰਨ ਚਾਰ ਫੋਟੋ ਲੱਗ ਜਾਂਦੀਆਂ, ਕੋਈ ਵੀ ਆਪਣੀ ਫੋਟੋ, ਜੋ ਵੀ ਲੜਕਾ ਆਪਣੇ ਕਿਸੇ ਤਰ੍ਹਾਂ ਦੀਆਂ ਵੀ ਚਾਰ ਅਲੱਗ-ਅਲੱਗ ਸਟਾਈਲ ਦੇ ਵਿੱਚ ਚਾਰ ਜਾਂ ਪੰਜ ਫੋਟੋ ਆਪਣੀ ਲਗਾ ਸਕਦਾ ਹੈ। ਇਸ ਲੜਕੇ ਨੇ 11,000 ਦਿੱਤਾ ਤੇ ਇਹਦੇ ਸਾਹਮਣੇ ਜੋ ਸਰਵਿਸ ਦਿੱਤੀ ਗਈ ਹੈ ਕੰਪਨੀ ਨੇ, ਥੱਲੇ ਦੇਖਿਆ ਜਾਵੇ 1619 ਲੜਕੀਆਂ, ਇੱਕ ਲੜਕੇ ਨੂੰ 1619 ਰਿਸ਼ਤੇ ਮਿਲ ਗਏ। ਆਹ ਲੜਕੀ ਦਾ ਬਾਇਓਡਾਟਾ ਲੱਗਾ ਹੁੰਦਾ ਹੈ, ਇਹਦੇ ਵਿੱਚ ਇੱਕ ਇੱਕ ਕਰਕੇ ਦੇਖਿਆ ਜਾ ਸਕਦਾ, ਜਿਹਨੂੰ ਜੋ ਪਸੰਦ ਹੈ ਵਿਊ ਪ੍ਰੋਫਾਈਲ ਕਰੋ।
ਫੋਟੋ ਦੇਖੀ, ਅਗਰ ਫੋਟੋ ਠੀਕ ਲੱਗੇ ਤਾਂ ਆਹ ਸਾਰਾ ਲੜਕੀ ਦਾ ਬਾਇਓਡਾਟਾ ਲੱਗਾ ਹੋਇਆ ਹੈ। ਇਸ ਲੜਕੀ ਦੀ ਇਨਕਮ 2.5 ਲੱਖ ਰੁਪਈਆ ਉਸ ਸਾਈਡ ਤੇ ਲਿਖੀ ਹੋਈ ਹੈ, 2,50,000 ਰੁਪਈਆ ਇਨਕਮ ਹੈ ਮੰਥਲੀ ਤੇ ਮੋਹਾਲੀ ਤੋਂ ਹੈ। ਸੁਨੀਲ ਕੁਮਾਰ ਉਹਦੇ ਅੰਕਲ ਨੇ ਫੋਨ ਚੱਕਣਾ ਹੈ ਇਸ ਲੜਕੀ ਦੇ। ਆਪਾਂ ਨੂੰ ਕੈਨੇਡਾ ਤੋਂ ਰਿਸ਼ਤਾ ਚਾਹੀਦਾ, ਕੈਨੇਡਾ ਕਰਕੇ ਸਰਚ ਕਰ ਲਓ। 1619 ਲੜਕੀਆਂ ਦੇ ਵਿੱਚੋਂ 38 ਲੜਕੀਆਂ ਕੈਨੇਡਾ ਤੋਂ ਅਵੇਲੇਬਲ ਹੈ। ਕਿਸੇ ਨੂੰ ਬਾਹਰਲਾ ਰਿਸ਼ਤਾ ਚਾਹੀਦਾ, ਇਹ ਸਾਰੀਆਂ PR ਹੈ। ਇੱਕ ਇੱਕ ਕਰਕੇ ਇਹਦੇ ਵਿੱਚੋਂ ਜਿਹੜਾ ਮਰਜ਼ੀ ਦੇਖਿਆ ਜਾ ਸਕਦਾ ਹੈ। ਇਹ ਤੋਂ ਅਗਲਾ ਆਪਸ਼ਨ ਹੈ ਕਾਸਟ ਵਾਈਜ਼। ਜੱਟ ਕਾਸਟ ਚਾਹੀਦੀ ਹੈ, ਜੱਟ ਕਰਕੇ ਸਰਚ ਕੀਤਾ ਜਾਵੇ, 249 ਲੜਕੀਆਂ ਜੱਟ ਕਾਸਟ ਨੂੰ ਬਿਲੋਂਗ ਕਰਦੀਆਂ, ਇਹਦੇ ਵਿੱਚ ਅਵੇਲੇਬਲ ਹੈ। ਵਿਊ ਪ੍ਰੋਫਾਈਲ ਕੀਤਾ, ਲੜਕੀ ਦੀ ਫੋਟੋ ਲੱਗੀ ਹੈ। ਇਹ ਲੜਕੀ 50,000 ਰੁਪਏ ਇਨਕਮ, MBBS, MD ਇਹਦੀ ਐਜੂਕੇਸ਼ਨ ਹੈ, ਮਾਨਸਾ ਸਾਈਡ ਤੋਂ ਹੈ ਤੇ ਰਾਣੀ ਕੌਰ ਇਹਦੀ ਮੰਮੀ ਨੇ ਫੋਨ ਚੱਕਣਾ ਹੈ ਅਗਰ ਉਸ ਲੜਕੇ ਨੂੰ ਇਹ ਲੜਕੀ ਪਸੰਦ ਆਉਂਦੀ ਹੈ। ਮੰਗਲੀਕ ਚਾਹੀਦਾ, ਮੰਗਲੀਕ ਲੈ ਲਓ। ਆਈਲੈਟ ਵਾਲੀ ਚਾਹੀਦੀ ਹੈ ਲੜਕੀ, ਆਈਲੈਟਸ ਵਾਲੀ ਲੈ ਲਓ। ਅਗਰ ਕਿਸੇ ਨੂੰ ਏਜ ਗਰੁੱਪ ਦਾ ਕੋਈ ਚੱਕਰ ਪੈ ਰਿਹਾ ਵੀ ਸਾਨੂੰ 30 ਤੋਂ 35 ਸਾਲ ਦੇ ਵਿੱਚ ਵਿੱਚ ਹੀ ਰਿਸ਼ਤੇ ਚਾਹੀਦੇ ਆ, ਤਾਂ ਉਹ ਵੀ ਫਿਲਟਰ ਲੱਗਾ ਹੋਇਆ ਆ। ਇਸ ਟਾਈਮ 30 ਤੋਂ 35 ਸਾਲ ਦੀਆਂ ਲੜਕੀਆਂ 691 ਅਵੇਲੇਬਲ ਹੈ ਸਾਡੇ ਕੋਲ। ਆਹ 691 ਲੜਕੀਆਂ 30 ਤੋਂ 35 ਸਾਲ ਦੀਆਂ ਅਵੇਲੇਬਲ ਹੈ। ਇੱਦਾਂ ਇੱਕ ਇੱਕ ਕਰਕੇ ਇਹਦੇ ਵਿੱਚੋਂ ਦੇਖਿਆ ਜਾ ਸਕਦਾ। ਤੇ ਲਾਸਟ ਵਿੱਚ ਜੋ ਹੈ 45 ਤੋਂ 50, ਕੋਈ 50 ਸਾਲ ਦਾ, 55 ਸਾਲ ਦਾ ਵੀ ਕੋਈ ਪਰਸਨ ਹੈ, 50-55 ਸਾਲ ਦਾ ਵੀ ਹੈ, ਤਾਂ ਉਹ ਵੀ ਉਹਦੇ ਲਈ ਵੀ ਅਵੇਲੇਬਲ ਹੈਗੇ ਆ ਸਾਡੇ ਕੋਲ ਰਿਸ਼ਤੇ। ਕੋਈ ਵੀ ਪਰਸਨ ਇੱਥੋਂ ਕਿਸੇ ਤਰ੍ਹਾਂ ਦਾ ਵੀ ਰਿਸ਼ਤਾ ਲੈ ਸਕਦਾ। ਇਹ ਪੋਰਟਲ ਜੋ ਹੈ 11,000 ਚ ਸਰਵਿਸ ਦਿੰਦਾ। ਇੱਕ 2700 ਦਾ ਪ੍ਰੋਡਕਟ ਹੈ, ਇੱਕ 11,000 ਦਾ ਹੈ। ਕਰਨਾ ਕੀ ਹੈ? ਪੈਸਾ ਕਮਾਉਣ ਵਾਸਤੇ ਕੀ ਕਰਨਾ ਹੈ? ਇਹਦੀ ਐਡਵਰਟਾਈਜ਼ ਕਰਨੀ ਹੈ। ਐਡਵਰਟਾਈਜ਼ ਕੀ ਕਰਨਾ ਹੁੰਦਾ ਹੈ? Person to person, face to face. ਜਿੱਦਾਂ ਲੇਡੀਜ਼ ਕਹਿ ਦਿੰਦੀਆਂ ਫਲਾਨੀ ਜਗ੍ਹਾ ਗੋਲਗੱਪੇ ਬਹੁਤ ਵਧੀਆ ਮਿਲਦੇ, ਤਾਂ ਦੂਸਰੀ ਲੇਡੀਜ਼ ਉੱਧਰ ਨੂੰ ਤੁਰ ਪੈਂਦੀ ਆ ਕਿ ਇੱਕ ਵਾਰੀ ਤਾਂ ਖਾ ਕੇ ਆਈਏ। ਹਰੇਕ ਬੰਦਾ ਸਵੇਰ ਤੋਂ ਸ਼ਾਮ ਤੱਕ, ਉਹ ਟਿਊਸ਼ਨ ਬਹੁਤ ਵਧੀਆ ਪੜ੍ਹਾਉਂਦਾ ਹੈ, ਉਹ ਫਲਾਨਾ ਬਹੁਤ ਵਧੀਆ, ਸਿੰਗਰ ਬਹੁਤ ਵਧੀਆ ਹੈ, ਰਾਈਟਰ ਬਹੁਤ, ਆਪਾਂ ਇੱਕ ਦੂਜੇ ਦੀ ਐਡਵਰਟਾਈਜ਼ ਕਰਦੇ ਹੀ ਰਹਿੰਦੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ। ਅਗਰ ਕੋਈ ਵੀ ਪਰਸਨ ਇਸ ਕੰਪਨੀ ਦੀ ਐਡਵਰਟਾਈਜ਼ ਕਰਦਾ ਤਾਂ ਕੰਪਨੀ ਉਹਨੂੰ ਕਿੰਨਾ ਪੈਸਾ ਦੇਗੀ, ਆਪਾਂ ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਅਗਰ ਕੋਈ ਪਰਸਨ ਆਪਣਾ 2700 ਲਗਾ ਕੇ ਇੱਕ ਕੁੰਡਲੀ ਸੇਲ ਕਰਦਾ ਤਾਂ ਉਹਨੂੰ 400 ਰੁਪਈਆ ਮਿਲੇਗਾ। ਅਗਰ ਕੋਈ ਰਿਸ਼ਤਾ ਵੇਚਦਾ ਹੈ ਤਾਂ ਉਹਨੂੰ 2500 ਰੁਪਏ ਮਿਲੇਗਾ। ਕੁੰਡਲੀ ਦਾ 400 ਤੇ ਰਿਸ਼ਤੇ ਦਾ 2500। ਆਪਾਂ ਹੁਣ ਰਿਸ਼ਤੇ ਨੂੰ ਸਾਈਡ ਤੇ ਕਰਕੇ ਜਰਾ ਕੁੰਡਲੀ ਦੀ ਗੱਲ ਕਰੀਏ। ਅਗਰ ਕੋਈ ਪਰਸਨ ਤਿੰਨ ਕੁੰਡਲੀਆਂ ਵੇਚੇਗਾ ਤਾਂ ਉਹਨੂੰ 1200 ਮਿਲੇਗਾ, ਨਾਲ ਇੱਕ ਡਿਨਰ ਸੈੱਟ 750 ਦਾ ਮਿਲੇਗਾ, ਨਾਲ ਉਹਦਾ ਪੈਸਾ ਜਿਹੜਾ 2700 ਲਾਇਆ ਸੀ ਉਹ ਵਾਪਸ ਹੋ ਜਾਏਗਾ 3000 ਦੇ ਰੂਪ 'ਚ। ਟੋਟਲ ਉਹਨੂੰ 4950 ਰੁਪਏ, ਯਾਨੀ 5000 ਰੁਪਏ ਦੇ ਆਸ-ਪਾਸ ਉਹਨੂੰ ਮਿਲ ਜਾਏਗਾ, ਜਿਹੜਾ ਬੰਦਾ ਤਿੰਨ ਕੁੰਡਲੀਆਂ ਵੇਚੇਗਾ। ਕਹਿ ਸਕਦੇ ਹਾਂ ਵੀ ਇੱਕ ਰੋਜ਼ਗਾਰ ਖੁੱਲ੍ਹਿਆ ਹੋਇਆ ਹੈ, ਕੋਈ ਵੀ ਪਰਸਨ ਘਰ ਬੈਠੇ ਆਪਣੇ ਕੰਮ ਦੇ ਨਾਲ ਨਾਲ ਇਸ ਕੰਮ ਨੂੰ ਵੀ ਚਲਾ ਸਕਦਾ ਹੈ। ਡਾਇਰੈਕਟ ਇਨਕਮ, ਡਾਇਰੈਕਟ ਇਨਕਮ ਕੀ ਹੁੰਦੀ ਆ? ਇੱਕ ਸੈੱਟ ਇਹਨਾਂ ਨੇ ਵੇਚਿਆ, ਇੱਧਰ 400 ਰੁਪਈਆ ਮਿਲਿਆ, ਅੱਗੇ ਇਹਨਾਂ ਨੇ ਵੇਚਿਆ ਤੇ ਇੱਧਰ 400 ਮਿਲਿਆ, ਇੱਧਰ 100 ਰੁਪਈਆ ਮਿਲਿਆ, ਤੇ ਅਰੋੜਾ ਸਾਹਿਬ ਨੇ 100 ਸੈੱਟ ਵੇਚ ਦਿੱਤਾ, ਇਹਨਾਂ ਨੂੰ 40,000 ਮਿਲਿਆ, ਉਹਨਾਂ ਤੋਂ ਉੱਪਰ ਵਾਲੇ ਨੂੰ 10,000 ਮਿਲਿਆ, ਉਹਨਾਂ ਤੋਂ ਉੱਪਰ ਵਾਲੇ ਨੂੰ 5000 ਮਿਲਿਆ, 5000 ਮਿਲਿਆ। ਐਦਾਂ ਹੀ ਜਗ੍ਹਾ ਜਗ੍ਹਾ ਦੇ ਉੱਤੇ ਇਹ ਬੂਟੇ ਲਗਾਣੇ ਹੁੰਦੇ ਆ, ਤਾਂ ਕਿ ਤੁਹਾਨੂੰ ਇੱਕ ਇੱਕ ਬੰਦਾ 5-5 ਹਜ਼ਾਰ ਰੁਪਈਆ, ਉਹ ਆਪਣੇ ਲਈ ਵੀ ਕੰਮ ਕਰ ਰਿਹਾ, ਉਹਨੂੰ 40-40 ਹਜ਼ਾਰ ਆ ਰਿਹਾ, ਲੇਕਿਨ ਤੁਹਾਨੂੰ, ਤੁਸੀਂ ਬੂਟਾ ਲਾਇਆ ਸੀਗਾ, ਬੂਟਾ ਲਾਉਣ ਦਾ ਹੀ 5-5, 10-10 ਹਜ਼ਾਰ ਰੁਪਈਆ ਮਿਲ ਰਿਹਾ। ਲਾਈਫ ਟਾਈਮ ਰਿਵਾਰਡ ਹੈ। ਜਿਹੜਾ ਬੰਦਾ ਤਿੰਨ ਕੁੰਡਲੀ ਵੇਚਦਾ ਹੈ ਜਾਂ ਤਿੰਨ ਰਿਸ਼ਤੇ ਵੇਚਦਾ, ਉਹਨੂੰ ਡਿਨਰ ਸੈੱਟ ਮਿਲਦਾ 750 ਦਾ। ਅਗਰ ਸੱਤ ਹੋਰ ਵੇਚ ਦੇਵੇ ਤਾਂ ਉਹਨੂੰ 1750 ਰੁਪਏ ਮਿਲਦੇ ਆ। ਇਸ ਢੰਗ ਨਾਲ ਸਾਰੇ ਦੇ ਸਾਰੇ ਰਿਵਾਰਡ ਹੈਗੇ ਆ। ਕੰਪਨੀ ਆਹ ਚੀਜ਼ਾਂ ਨਹੀਂ ਦਿੰਦੀ, ਕੰਪਨੀ ਉਹ ਪੈਸੇ ਦੇ ਦਿੰਦੀ ਆ, ਆਪਣੀ ਮਰਜ਼ੀ ਨਾਲ ਤੁਸੀਂ ਲੈ ਸਕਦੇ ਆ। ਕਈ ਵਾਰੀ ਉਹ ਚੀਜ਼ ਪਹਿਲਾਂ ਹੀ ਘਰ 'ਚ ਅਵੇਲੇਬਲ ਹੁੰਦੀ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।